ਪੰਜਾਬ ਤੇ ਹਿਮਾਚਲ ਦੇ ਲੋਕਾਂ ਨੂੰ ਕੰਗਣਾ ਰਣੌਤ ਲੜਾਉਣਾ ਚਾਹੁੰਦੀ ਹੈ, ਤਾਂ ਕਰਕੇ ਅਜਿਹੇ ਬਿਆਨ ਦਿੰਦੀ ਹੈ। ਤੇ ਦੱਸਦੀ ਹੈ ਕਿ ਉੱਥੇ ਹੀ ਹੁਣ ਪੂਰਾ ਪੰਜਾਬ ਕੰਗਣਾ ਰਣੌਤ ਦੇ ਦਿੱਤੇ ਬਿਆਨ ਦੇ ਉੱਤੇ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਕੰਗਣਾ ਰਣੌਤ ਦੇ ਵੱਲੋਂ ਪੰਜਾਬੀਆਂ ਨੂੰ ਨਸ਼ੇੜੀ ਕਹਿ ਕੇ ਜਿਹੜਾ ਕਿ ਵਿਵਾਦਤ ਬਿਆਨ ਦਿੱਤਾ ਗਿਆ ਤੇ ਜਿਸ ਨੂੰ ਲੈ ਕੇ ਹੁਣ ਪੂਰਾ ਹੀ ਪੰਜਾਬ ਗੁੱਸੇ ਦੇ ਵਿੱਚ ਦਿਖਾਈ ਦੇ ਰਿਹਾ ਤੇ ਜਿਸ ਨੂੰ ਲੈ ਕੇ ਮਾਲਵਿੰਦਰ ਕੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਹਰ ਵਾਰ ਕੋਈ ਨਾ ਕੋਈ ਨਵਾਂ ਵਿਵਾਦਤ ਬਿਆਨ ਦਿੱਤਾ ਜਾਂਦਾ ਹੈ ਤੇ ਅਜਿਹੇ ਬਿਆਨ ਨੂੰ ਲੈ ਕੇ ਹਮੇਸ਼ਾ ਹੀ ਜਾਣਬੁੱਝ ਕੇ ਭੜਕਾਊ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਜਾਣਬੁੱਝ ਕੇ ਜਿਹੜਾ ਕਿ ਟਾਰਗੇਟ ਕੀਤਾ ਜਾਂਦਾ ਹੈ ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਕੰਗਣਾ ਰਣੌਤ ਨੂੰ ਜਵਾਬ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਮਾਲਵਿੰਦਰ ਕੰਗ ਦਾ ਹੋਰ ਕੀ ਕਹਿਣਾ ਹੈ।
ਬੀਜੇਪੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਨਸ਼ਿਆਂ ਨੂੰ ਲੈ ਕੇ ਜਿਹੜਾ ਤੂੰ ਬਿਆਨ ਦੇ ਰਹੀ ਗੁਆਂਢੀ ਸਟੇਟਾਂ ਬਾਰੇ, ਸਭ ਤੋਂ ਵੱਧ ਅਗਰ ਨਸ਼ਾ ਫੜਿਆ ਗਿਆ ਪਿਛਲੇ ਸਾਲਾਂ 'ਚ ਜਾਂ ਸਭ ਤੋਂ ਵੱਡੀਆਂ ਖੇਪ ਬਰਾਮਦ ਹੋਈਆਂ ਨਸ਼ਿਆਂ ਦੀਆਂ, ਤੇ ਉਹ ਗੁਜਰਾਤ 'ਚੋਂ ਹੋ ਰਹੀਆਂ, ਜਿੱਥੇ ਬੀਜੇਪੀ ਦੀ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਹੈ ਔਰ ਪ੍ਰਧਾਨ ਮੰਤਰੀ ਜੀ ਵੀ ਉੱਥੇ ਹੁੰਦੇ ਆ। ਉਹਦੇ ਬਾਰੇ ਕੰਗਨਾ ਰਣੌਤ ਇੱਕ ਸ਼ਬਦ ਨਹੀਂ ਬੋਲਦੀ। ਔਰ ਕੰਗਨਾ ਰਣੌਤ ਦੀ ਜਿਹੜੀ ਸ਼ਬਦਾਵਲੀ ਹੈ, ਜਿਸ ਤਰੀਕੇ ਨਾਲ ਕੰਟਰੋਵਰਸ਼ੀਅਲ ਬਿਆਨ ਇਹ ਹਰ ਵਾਰ ਦਿੰਦੀ, ਤੇ ਕਈ ਵਾਰ ਤੇ ਲੱਗਦਾ ਵੀ ਇਹ ਆਪ ਵੀ ਕਿਤੇ ਨਾ ਕਿਤੇ ਨਸ਼ੇ 'ਚ ਟੁੰਨ ਨਹੀਂ ਗਈ, ਕਿ ਇਹਨੂੰ ਆਪ ਨਸ਼ੇ ਦੀ ਆਦੀ ਨਹੀਂ ਹੈ, ਕਿਉਂਕਿ ਇਹਦੇ ਬਾਰੇ ਤਮਾਮ ਚਰਚਾਵਾਂ ਆ ਇਹਦੀ ਫਿਲਮਾਂ ਦੇ ਕੈਰੀਅਰ ਦੇ ਦੌਰਾਨ। ਹੁਣ ਕਿਉਂਕਿ ਫਿਲਮਾਂ ਤੇ ਫਲਾਪ ਹੋ ਗਈਆਂ ਤੇ ਫਰਸਟ੍ਰੇਸ਼ਨ 'ਚ ਇਹੋ ਜਿਹੇ ਲੋਕ ਨਸ਼ੇ ਦੀ ਜਿਹੜੀ ਆ ਉਹ ਆਦਤ ਪਾ ਲੈਂਦੇ ਆ। ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਹਰ ਵਾਰ ਡਰਾਮਾ ਕਰਦੀ ਹੈ ਕਿ ਕੰਗਨਾ ਰਣੌਤ ਦੇ ਬਿਆਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਨੱਡਾ ਜੀ ਨੂੰ ਕਹਿਣਾ ਚਾਹੁੰਦਾ ਹਾਂ ਵੀ ਲੈਣਾ ਦੇਣਾ ਨਹੀਂ ਹੈ ਤੇ ਇਹ ਤੇ ਐਕਸ਼ਨ ਲਓ। ਇਹ ਲੱਗੀ ਹੋਈ ਹੈ। ਕੰਗਨਾ ਰਣੌਤ ਦਾ ਤਾਂ ਇੱਕੋ ਹੀ ਮਕਸਦ ਹੈ ਕਿ ਪੰਜਾਬ ਔਰ ਹਿਮਾਚਲ ਦੇ ਲੋਕਾਂ 'ਚ ਨਫ਼ਰਤ ਫੈਲਾ ਕੇ ਦਰਾਰ ਪਾਈ ਜਾਵੇ, ਲੜਾਇਆ ਜਾਵੇ। ਇਹੋ ਜਿਹੇ ਨਫ਼ਰਤੀ ਲੋਕਾਂ ਨੂੰ ਬਾਜ ਆਉਣਾ ਚਾਹੀਦਾ ਔਰ ਬੀਜੇਪੀ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ। ਬੀਜੇਪੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਨਸ਼ਿਆਂ ਨੂੰ ਲੈ ਕੇ ਜਿਹੜਾ ਤੂੰ ਬਿਆਨ ਦੇ ਰਹੀ ਗੁਆਂਢੀ ਸਟੇਟਾਂ ਬਾਰੇ, ਸਭ ਤੋਂ ਵੱਧ ਅਗਰ ਨਸ਼ਾ ਫੜਿਆ ਗਿਆ ਪਿਛਲੇ ਸਾਲਾਂ 'ਚ ਜਾਂ ਸਭ ਤੋਂ ਵੱਡੀਆਂ ਖੇਪ ਬਰਾਮਦ ਹੋਈਆਂ ਨਸ਼ਿਆਂ ਦੀਆਂ, ਤੇ ਉਹ ਗੁਜਰਾਤ 'ਚੋਂ ਹੋ ਰਹੀਆਂ, ਜਿੱਥੇ ਬੀਜੇਪੀ ਦੀ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਹੈ ਔਰ ਪ੍ਰਧਾਨ ਮੰਤਰੀ ਜੀ ਵੀ ਉੱਥੇ ਹੁੰਦੇ ਆ। ਉਹਦੇ ਬਾਰੇ ਕੰਗਨਾ ਰਣੌਤ ਇੱਕ ਸ਼ਬਦ ਨਹੀਂ ਬੋਲਦੀ। ਔਰ ਕੰਗਨਾ ਰਣੌਤ ਦੀ ਜਿਹੜੀ ਸ਼ਬਦਾਵਲੀ ਹੈ, ਜਿਸ ਤਰੀਕੇ ਨਾਲ ਕੰਟਰੋਵਰਸ਼ੀਅਲ ਬਿਆਨ ਇਹ ਹਰ ਵਾਰ ਦਿੰਦੀ, ਤੇ ਕਈ ਵਾਰ ਤੇ ਲੱਗਦਾ ਵੀ ਇਹ ਆਪ ਵੀ ਕਿਤੇ ਨਾ ਕਿਤੇ ਨਸ਼ੇ 'ਚ ਟੁੰਨ ਨਹੀਂ ਗਈ, ਕਿ ਇਹਨੂੰ ਆਪ ਨਸ਼ੇ ਦੀ ਆਦੀ ਨਹੀਂ ਹੈ, ਕਿਉਂਕਿ ਇਹਦੇ ਬਾਰੇ ਤਮਾਮ ਚਰਚਾਵਾਂ ਆ ਇਹਦੀ ਫਿਲਮਾਂ ਦੇ ਕੈਰੀਅਰ ਦੇ ਦੌਰਾਨ।
ਹੁਣ ਕਿਉਂਕਿ ਫਿਲਮਾਂ ਤੇ ਫਲਾਪ ਹੋ ਗਈਆਂ ਤੇ ਫਰਸਟ੍ਰੇਸ਼ਨ 'ਚ ਇਹੋ ਜਿਹੇ ਲੋਕ ਨਸ਼ੇ ਦੀ ਜਿਹੜੀ ਆ ਉਹ ਆਦਤ ਪਾ ਲੈਂਦੇ ਆ। ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਹਰ ਵਾਰ ਡਰਾਮਾ ਕਰਦੀ ਹੈ ਕਿ ਕੰਗਨਾ ਰਣੌਤ ਦੇ ਬਿਆਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਨੱਡਾ ਜੀ ਨੂੰ ਕਹਿਣਾ ਚਾਹੁੰਦਾ ਹਾਂ ਵੀ ਲੈਣਾ ਦੇਣਾ ਨਹੀਂ ਹੈ ਤੇ ਇਹ ਤੇ ਐਕਸ਼ਨ ਲਓ। ਇਹ ਲੱਗੀ ਹੋਈ ਹੈ। ਕੰਗਨਾ ਰਣੌਤ ਦਾ ਤਾਂ ਇੱਕੋ ਹੀ ਮਕਸਦ ਹੈ ਕਿ ਪੰਜਾਬ ਔਰ ਹਿਮਾਚਲ ਦੇ ਲੋਕਾਂ 'ਚ ਨਫ਼ਰਤ ਫੈਲਾ ਕੇ ਦਰਾਰ ਪਾਈ ਜਾਵੇ, ਲੜਾਇਆ ਜਾਵੇ। ਇਹੋ ਜਿਹੇ ਨਫ਼ਰਤੀ ਲੋਕਾਂ ਨੂੰ ਬਾਜ ਆਉਣਾ ਚਾਹੀਦਾ ਔਰ ਬੀਜੇਪੀ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ। ਬੀਜੇਪੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਨਸ਼ਿਆਂ ਨੂੰ ਲੈ ਕੇ ਜਿਹੜਾ ਤੂੰ ਬਿਆਨ ਦੇ ਰਹੀ ਗੁਆਂਢੀ ਸਟੇਟਾਂ ਬਾਰੇ, ਸਭ ਤੋਂ ਵੱਧ ਅਗਰ ਨਸ਼ਾ ਫੜਿਆ ਗਿਆ ਪਿਛਲੇ ਸਾਲਾਂ 'ਚ ਜਾਂ ਸਭ ਤੋਂ ਵੱਡੀਆਂ ਖੇਪ ਬਰਾਮਦ ਹੋਈਆਂ ਨਸ਼ਿਆਂ ਦੀਆਂ, ਤੇ ਉਹ ਗੁਜਰਾਤ 'ਚੋਂ ਹੋ ਰਹੀਆਂ, ਜਿੱਥੇ ਬੀਜੇਪੀ ਦੀ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਹੈ ਔਰ ਪ੍ਰਧਾਨ ਮੰਤਰੀ ਜੀ ਵੀ ਉੱਥੇ ਹੁੰਦੇ ਆ। ਉਹਦੇ ਬਾਰੇ ਕੰਗਨਾ ਰਣੌਤ ਇੱਕ ਸ਼ਬਦ ਨਹੀਂ ਬੋਲਦੀ। ਔਰ ਕੰਗਨਾ ਰਣੌਤ ਦੀ ਜਿਹੜੀ ਸ਼ਬਦਾਵਲੀ ਹੈ, ਜਿਸ ਤਰੀਕੇ ਨਾਲ ਕੰਟਰੋਵਰਸ਼ੀਅਲ ਬਿਆਨ ਇਹ ਹਰ ਵਾਰ ਦਿੰਦੀ, ਤੇ ਕਈ ਵਾਰ ਤੇ ਲੱਗਦਾ ਵੀ ਇਹ ਆਪ ਵੀ ਕਿਤੇ ਨਾ ਕਿਤੇ ਨਸ਼ੇ 'ਚ ਟੁੰਨ ਨਹੀਂ ਗਈ, ਕਿ ਇਹਨੂੰ ਆਪ ਨਸ਼ੇ ਦੀ ਆਦੀ ਨਹੀਂ ਹੈ, ਕਿਉਂਕਿ ਇਹਦੇ ਬਾਰੇ ਤਮਾਮ ਚਰਚਾਵਾਂ ਆ ਇਹਦੀ ਫਿਲਮਾਂ ਦੇ ਕੈਰੀਅਰ ਦੇ ਦੌਰਾਨ। ਹੁਣ ਕਿਉਂਕਿ ਫਿਲਮਾਂ ਤੇ ਫਲਾਪ ਹੋ ਗਈਆਂ ਤੇ ਫਰਸਟ੍ਰੇਸ਼ਨ 'ਚ ਇਹੋ ਜਿਹੇ ਲੋਕ ਨਸ਼ੇ ਦੀ ਜਿਹੜੀ ਆ ਉਹ ਆਦਤ ਪਾ ਲੈਂਦੇ ਆ। ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਹਰ ਵਾਰ ਡਰਾਮਾ ਕਰਦੀ ਹੈ ਕਿ ਕੰਗਨਾ ਰਣੌਤ ਦੇ ਬਿਆਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਨੱਡਾ ਜੀ ਨੂੰ ਕਹਿਣਾ ਚਾਹੁੰਦਾ ਹਾਂ ਵੀ ਲੈਣਾ ਦੇਣਾ ਨਹੀਂ ਹੈ ਤੇ ਇਹ ਤੇ ਐਕਸ਼ਨ ਲਓ। ਇਹ ਲੱਗੀ ਹੋਈ ਹੈ। ਕੰਗਨਾ ਰਣੌਤ ਦਾ ਤਾਂ ਇੱਕੋ ਹੀ ਮਕਸਦ ਹੈ ਕਿ ਪੰਜਾਬ ਔਰ ਹਿਮਾਚਲ ਦੇ ਲੋਕਾਂ 'ਚ ਨਫ਼ਰਤ ਫੈਲਾ ਕੇ ਦਰਾਰ ਪਾਈ ਜਾਵੇ, ਲੜਾਇਆ ਜਾਵੇ। ਇਹੋ ਜਿਹੇ ਨਫ਼ਰਤੀ ਲੋਕਾਂ ਨੂੰ ਬਾਜ ਆਉਣਾ ਚਾਹੀਦਾ ਔਰ ਬੀਜੇਪੀ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ।